ਆਂਟੀ, ਅੱਜ ਪਤਾ ਕਿਆ ਹੋਇਆ? ਪਾਪਾ ਨੇ ਪਹਿਲਾਂ ਵੀਡੀਓ ਬਣਾ ਲਈ, ਕਹੀ ਕੇ ਸਾਰਿਆਂ ਨੂੰ ਕੱਟਾ ਹੋਇਆ ਜੀ, ਕੱਟਾ ਹੋਇਆ ਜੀ। ਅਸੀਂ ਉੱਪਰ ਆ ਕੇ ਬਾਅਦ ਚੋਂ ਕਹਿੰਦੇ ਕੱਟੀ।
ਟਾਲੀਆਂ ਵੀਰਾ ਮੇਰਿਆ, ਵੀਰਾ ਮੇਰਿਆ ਵੇ, ਝੂਟਣ ਦੇਣੇ ਦੋ ਜਾਣੇ ਵੇ, ਝੂਟਣ ਜਾਣੇ ਦੋ ਜਾਣੇ, ਉਥੇ ਚਕਨਾ ਚੂਰ ਹੋ ਗਏ ਵੀਰਾ ਮੇਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸਾਡੇ ਘਰ ਪਹੁੰਚੇ ਆ ਜੀ ਇੱਕ ਜੋੜੀ।
ਟਾ ਟਾ ਟਾ। ਇਹ ਜੋੜੀ ਤੋਂ ਗਾਣੇ ਕਰਾਉਣ ਲਈ ਸਾਨੂੰ ਜ਼ਰੂਰ ਸੰਪਰਕ ਕਰੋ।
ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਤੀਆਂ ਦੇ ਤਿਉਹਾਰ ਹੋ ਗਿਆ ਜੀ ਸ਼ੁਰੂ।
ਹੂੰ
ਇਸ ਕਰਕੇ ਸਾਡੀ ਸ਼ਾਂਤੀ ਤਾਈ ਤੇ ਦੀਦੀ ਆਏ ਹੋਏ ਆ।
ਹੂੰ ਹਾਂ ਭਾਈ, ਸ਼ਾਂਤੀ ਤਾਈ, ਸਤਿ ਸ੍ਰੀ ਅਕਾਲ।
ਪਹਿਲਾਂ ਤਾਂ ਜੀ ਇੱਧਰ ਸ਼ਾਂਤੀ ਤਾਈ ਨੂੰ ਮਿਲੋ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ, ਕਮਾਈ 'ਚ ਬਰਕਤ ਪਾਵੇ, ਤੰਦਰੁਸਤੀਆਂ ਬਖਸ਼ੇ ਤੁਹਾਡੀਆਂ।
ਹੂੰ ਗਰਮੀ ਕਿੰਨੀ ਕਾ?
ਕੋਈ ਭੋਰਾ ਵੀ ਨਹੀਂ।
ਬਾ ਬਾ- ਬਾ ਹਾਂ ਠੀਕ ਆ, ਬਾ ਠੀਕ ਆ। ਹਾਂ ਆਂਟੀ।
ਸਤਿ ਸ੍ਰੀ ਅਕਾਲ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੂੰ
ਬਹੁਤ ਜ਼ਿਆਦਾ ਗਰਮੀ ਹੈ ਜੀ ਇੱਧਰ।
ਹਾਂ, ਸਹੀ ਗੱਲ ਆ।
ਹੈਂ, ਚਾਰ ਕੁ ਗਣੀਆਂ ਪਈਆਂ ਤੇ ਸਵੇਰੇ।
ਹੂੰ
ਬਾ ਪਹਿਲਾਂ ਅ, ਅ, ਠੰਡੀ ਠੰਡੀ ਮੌਸਮ, ਹਵਾ ਚੱਲੇ।
ਹਾਏ ਹਾਏ।
ਕਿਹਾ ਹਾਏ ਹਾਏ ਰੱਬਾ, ਨਜ਼ਾਰੇ ਆ ਗਿਆ।
ਦਿਲ ਲੱਗਦਾ।
ਹਾਏ ਹਾਏ।
ਉਹ ਤੇ ਬਾਅਦ ਚਾਰ ਕੁ ਗਣੀਆਂ ਪਈਆਂ, ਜਦੇ ਹਵਾ ਬੰਦ ਹੋ ਗਈ।
ਇੱਕ ਗੱਲ ਹੋਰ ਸੁਣ ਲਓ।
ਜਦੇ ਧੁੱਪ ਆ ਗਈ।
ਹੋਰ ਸੁਣ ਲਓ ਇੱਕ ਗੱਲ, ਤੁਹਾਨੂੰ ਪਤਾ ਸ਼ਾਂਤੀ ਤਾਈ ਕਹਿੰਦੀ ਮੀਂਹ ਨਾ ਪਵੇ।
ਹਾਂ, ਸ਼ਾਂਤੀ ਤਾਈ ਦੇ ਬੋਲ।
ਮੈਂ ਤਾਂ ਕਹਿੰਦੀ ਮੀਂਹ ਨਾ ਪਵੇ।
ਆ ਲਓ।
ਇੱਕ ਸੁਣ ਮੇਰੀ ਗੱਲ ਹੋਰ।
ਲੈ ਲਓ, ਹਾਂ।
ਇੱਕ ਹੋਰ ਸੁਣ, ਅੱਜ ਇੱਕ ਗਿਆਨੀ ਮਿਲ ਗਿਆ ਸਾਨੂੰ।
ਹੂੰ
ਗਿਆਨੀ ਮਿਲਿਆ ਤਾਂ ਕਹਿੰਦਾ, ਮੈਂ ਕਿਹਾ ਹਾਂ, ਕਹਿੰਦਾ ਭਾਈ ਮੀਂਹ ਪ- ਕਿਹੜੇ ਪਿੰਡ ਜਾਣਾ ਭਾਈ ਤੁਸੀਂ? ਮੈਂ ਕਿਹਾ ਅਸੀਂ ਜਾਣਾ ਜੀ ਮਾਲਾ ਚੱਲੇ।
ਹਾਂ।
ਕਹਿੰਦਾ ਭਾਈ ਸ- ਬੱਦਲ ਤਾਂ ਬਹੁਤ ਆਇਆ ਤਾਂ ਚੜ ਕੇ। ਮੈਂ ਕਿਹਾ ਹੋਰ ਬਾ- ਬਾਬਾ ਜੀ ਵੀ ਬੱਦਲ ਤਾਂ ਬਹੁਤ ਆਇਆ ਤਾਂ ਚੜ ਕੇ।
ਤੂੰ ਵੀ ਲੱਗੀ ਵੀ ਆ ਮੇਰੇ ਘਰ।
ਅਹ ਸੁਣ ਲਾ, ਮੈਂ ਕਿਹਾ ਬਾਬਾ ਜੀ ਵੀ ਮੀਂਹ ਤਾਂ ਪਿਆ, ਥੋੜਾ ਜਿਹਾ ਪਿਆ। ਕਹਿੰਦਾ ਭਾਈ ਕਾਲ ਮੰਗ ਲਓ, ਮੀਂਹ ਨਾ ਮੰਗੋ।
ਗੱਲ ਵੀ ਸਹੀ ਆ।
ਕਹਿੰਦਾ ਕਹਿੰਦਾ ਮੀਂਹ ਮਾਂ, ਕਹਿੰਦਾ ਬਾਬਾ ਗੁਰੂ ਗੋਬਿੰਦ ਸਿੰਘ ਅ, ਕਹਿੰਦੇ ਆ ਮਹਾਂਪੁਰਸ਼ ਵੀ ਮੀਂਹ ਨਾ ਮੰਗੋ, ਕਾਲ ਮੰਗ ਲਓ।
ਕਾਤੇ ਵੀ? ਹੂੰ
ਵੀ ਕਿਉਂ ਅੱਗੇ ਦੇਖ ਲਓ ਕਿਆ ਬੁਰਾ ਹਾਲ
ਹੜ੍ਹਾਂ ਆ ਗਈ।
ਹਾੜਾ ਕਰਕੇ ਕਹਿੰਦੇ ਆ ਉਹ, ਉਹਨਾਂ ਦੀ ਗੱਲ ਸਹੀ ਆ।
ਅੱਗੇ ਦੇਖੋ ਕਿ
ਪੰਜ ਪਾਂਡਵਾਂ ਨੇ ਬਾਰਾਂ ਵਰਸ਼ ਦਾ ਕਾਲ ਮੰਗਿਆ ਤਾਂ।
ਕਾਲ ਮੰਗਿਆ।
ਅੱਛਾ।
ਹੂੰ। ਫਿਰ ਇੱਕ- ਇੱਕ ਗੱਲ ਹਾਂ।
ਬਾਰਾਂ ਵਰਸ਼ ਬਨਵਾਸ ਚਲੇ ਗਏ ਤੇ।
ਚਲੇ ਗਏ, ਹਾਂ, ਕਹਿੰਦਾ ਉਹਨਾਂ ਨੇ ਬਨਵਾਸ ਕੱਟ ਲਿਆ ਤਾਂ ਕਹਿੰਦਾ ਥੋਤੇ ਦੋ ਮਹੀਨੇ ਤਿੰਨ ਗਰਮੀ ਦੇ ਨੀ ਕੱਟ ਹੁੰਦੇ।
ਅੱਛਾ।
ਹੁਣ ਸੁਣ ਲਓ, ਉਹਨਾਂ ਦੀ ਇੱਕ ਪੱਖ ਨੂੰ ਦੇਖਿਆ ਜਾਵੇ ਬਹੁਤ ਵਧੀਆ ਗੱਲ ਆ। ਆਪਾਂ ਇੱਕ ਪੱਖ ਹੋਰ ਜੋੜਦੇ ਆ ਵਿੱਚ, ਜਿਹੜੇ ਪਸ਼ੂ ਪੰਛੀ ਪੇੜ ਪੌਦੇ, ਉਹਨਾਂ ਨੂੰ ਪਾਣੀ ਕੌਣ ਦਊ?
ਉਹ ਉਹ ਤਾਂ
ਪਾਣੀ ਦਿ- ਦਿੰਦਾ ਰੱਬ।
ਦੰਦਾ ਕਿੱਥੇ ਦੰਦਾ? ਮੀਂਹ ਪਾਊਗਾ ਤਾਂ ਹੀ ਦਊ ਰੱਬ।
ਖੇਤਾਂ 'ਚ ਥੋੜਾ ਪਾਣੀ।
ਓਹੋ।
ਮੇਰੀ ਗੱਲ ਸੁਣ ਜੈਸਮੀਨ, ਪਤਾ ਕੀ ਗੱਲ ਆ? ਦੇਖੋ ਆਪਾਂ ਨੂੰ ਤਾਂ ਹੈਗਾ ਕੱਲੇ ਕੱਲੇ ਨੂੰ ਆਪਣੇ ਢਿੱਡ ਦਾ ਫਿਕਰ।
ਹਾਂ, ਸਹੀ ਆ।
ਠੀਕ ਹੈ ਨਾ?
ਉਹਨੂੰ
ਪਰਮਾਤਮਾ ਨੂੰ ਸਭ ਦਾ ਹੀ
ਕੁੱਲ ਦੁਨੀਆ ਦਾ ਹੈ।
ਹਾਂ, ਗੱਲ ਹੈ।
ਦੇਖ ਪਰਦੇਸਾਂ 'ਚ ਬੈਠੇ ਉਹਨਾਂ ਨੂੰ ਉਹਦਾ ਨਾ ਵੀ ਫਿਕਰ ਆ, ਪੰਜਾਬ 'ਚ ਉਹਨਾਂ ਨੂੰ ਵੀ ਫਿਕਰ ਆ, ਜਾਣੇ ਦੇਸ਼ ਦੁਨੀਆ ਦੇ ਜਾਨਵਰਾਂ ਦਾ ਸਭ ਕੁਝ ਤਾਂ ਉਹਨਾਂ ਨੂੰ ਫਿਕਰ ਆ।
ਹਾਂ ਹੈਗਾ ਏ।
ਆਪਾਂ ਨੂੰ ਕੋਈ ਫਿਕਰ ਨਹੀਂ, ਠੀਕ ਨਹੀਂ ਗੱਲ?
ਬਿਲਕੁਲ ਸਹੀ ਹੈ।
ਉਹਨੂੰ ਸਤਿਗੁਰੂ ਨੂੰ
ਪੱਥਰ 'ਚ ਵੀ ਪੱਥਰ 'ਚ ਜਿਹੜਾ ਕੀੜਾ ਉਹਨੂੰ ਵੀ
ਉਹਨੂੰ ਵੀ ਪਰਮਾਤਮਾ ਦਿੰਦਾ।
ਆ, ਉਹਨੂੰ ਵੀ ਦਿੰਦਾ। ਹਾਂ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ।
ਕੀੜੀ ਤੱਕ ਦਾ ਵੀ ਪਤਾ ਉਹਨੂੰ ਕਿਆ ਕਰਦੀ ਆ, ਕਿਵੇਂ ਕਰਦੀ ਆ।
ਹਾਂ, ਹੁਣ ਦੇਖੋ ਗੱਲ ਸੁਣੋ ਮੇਰੀ, ਆਪਾਂ ਦੇਖ ਹੁਣ ਗੱਲ ਸੁਣ, ਆਪਾਂ ਸਾਲ ਦੇ ਦਾਣੇ ਕਰਦੇ ਆ ਕਣਕ ਵਿੱਚ, ਸਾਲ ਦੇ ਦਾਣੇ ਢੋਲ ਭਰ ਦਿੰਦੇ ਆ।
ਹੂੰ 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 ਹੂੰ
ਚਿੜੀ ਜਾਨਵਰ ਕਿੱਥੇ ਤੇ ਭਰਦੇ ਆ ਬਈ?
ਹਾਂ,
ਹੂੰ।
ਉਹਨਾਂ ਨੇ ਖੇਤਾਂ 'ਚ ਚੁਗਣਾ।
ਉਹਨਾਂ ਨੇ ਖੇਤਾਂ 'ਚ ਚੁਗਣਾ, ਠੀਕ ਆ, ਉਹ ਵੀ ਆਪਣੇ ਸਾਲ ਦੇ ਕਰਕੇ ਰੱਖ ਲੈਂਦੇ।
ਹਾਂ, ਸਹੀ ਹੈ।
ਹੈ ਉਹ ਪਰਮਾਤਮਾ ਨੇ ਦਾਣਾ ਲਿਖਿਆ ਹੋਇਆ, ਉਹੀ ਦਾਣਾ ਆਪਣੇ ਹੱਥਾਂ 'ਚੋਂ ਕਿਧਰੇ ਨਾ ਕਿਧਰੇ ਗਿਰਨਾ, ਉਹ
ਹਾਂ।
ਠੀਕ ਨੀ ਗੱਲ?
ਜਿਹੜਾ ਉਹਦੀ
ਗਿਰਨਾ ਜੀ ਗਿਰਨਾ।
ਹੂੰ, ਕਿਰਨਾ।
ਹਾਂ, ਇਹ ਗੱਲ ਆ ਵੀ
ਕਰਮਾਂ 'ਚ ਲਿਖਿਆ ਹੋਇਆ।
ਹਾਂ
ਦੇਖ ਆਪਾਂ ਤਾਂ ਬਹੁਤ ਕੁਝ ਸੋਚਦੇ ਸੋਚਦੇ, ਪਰਮਾਤਮਾ ਬਹੁਤ ਕੁਝ ਸੋਚਦਾ,
ਹਾਂ,
ਹਾਂ, ਅਸੀਂ
ਠੀਕ ਨੀ ਗੱਲ?
ਜਾਣੀ ਜਾਣ।
ਤਾਂ ਜਰੀਆ ਇੱਕ
ਆਸੇ ਬਸ ਸਾਨੂੰ ਤਾਂ ਇੱਕ ਕਹਿੰਦੇ ਹੁੰਦੇ ਮਹਾਰਾਜ ਨੇ ਉਹ ਬਣਾਇਆ ਵਾ ਵੀ ਮੇਲਾ ਦੇਖਣ ਆਏ ਵੇ ਆ ਤਾਂ।
ਮੇਲਾ ਦੇਖਣ ਆਏ ਆ।
ਹਾਂ,
ਸਹੀ ਗੱਲ ਹੈ।
ਮੇਲਾ ਮੇਲੀਆਂ ਦਾ, ਯਾਰ ਬੇਲੀਆਂ ਦਾ। ਇੱਕ ਦਿਨ ਅਸੀਂ ਵੀ ਤੁਰ
ਬੇਲੀਆਂ ਦਾ ਬਸ।
ਇਹ ਤਾਂ ਰਹਿਣਾ ਬਸੇਰਾ ਹੈ।
ਜਾਣਾ ਕੁੰਡਾ ਮਾਰ ਕੇ ਇਹਨਾਂ ਹਵੇਲੀਆਂ ਦਾ। ਕੱਲ ਔਰ ਆਏਂਗੇ ਹਮਸੇ ਬਿਹਤਰ ਕਹਿਣੇ ਵਾਲੇ ਔਰ ਤਾਈ ਸੇ ਬਿਹਤਰ ਸੁਣਨੇ ਵਾਲੇ।
ਸੁਣਨੇ ਵਾਲੇ, ਹਾਂ ਇਹ ਗੱਲ।
ਹਾਂ, ਤਾਈ ਕਿਆ ਕਹਿੰਦੀ ਤੀ ਹੁਣ ਦੱਸ, ਭੁੱਲ ਗਈ।
ਕਿਆ ਕਹਿੰਦੇ ਤੁਸੀਂ?
ਮੈਂ ਕਹਿੰਦੀ ਆ,
ਹਾਂ
ਹਾਂ,
ਵੀਰ ਸ- ਭੇਜੀ ਤਾਂ ਭੇਜੀ ਮਾਏ ਵੀਰ ਨੂੰ ਨੀ ਮਾਏ ਮੇਰੀ, ਵੀਰ ਇਸ ਕਰਮਣ ਨੂੰ ਭੇਜ ਸਾਮਣ ਆ ਗਏ।
ਰੀਏ ਮਣੇ
ਕਿੱਕਣ ਤਾਂ ਭੇਜਾ ਧੀਏ ਵੀਰ ਨੂੰ ਨੀ ਧੀਏ ਮੇਰੀਏ, ਦਰਿਆ ਨੇ ਰੋਕੇ ਚਾਰੇ ਰਾਕ ਸਾਮਣ ਆ ਗਏ।
ਤਾਂ ਤੇ ਚਾਹੀਏ ਸਾਹਮਣੇ
ਨਦੀਆਂ ਨੂੰ ਛਿੰਝਾਂ ਮਾਏ ਕਟੋਰੇ ਨੀ ਮਾਏ ਮੇਰੀਏ, ਵੀਰੇ ਨੂੰ ਲਵਾਂ ਨੀ ਲਿਖਾ ਸਾਮਣ ਆ ਗਏ।
ਆਏ ਸਾਹਮਣੇ
ਇਹ ਹੁਣ ਮਤਲਬ ਕਿਆ ਤਾਂ ਇਹ ਜਿਹੜੀ ਚੀਜ਼ ਹੁਣ ਇਹਨਾਂ ਨੇ ਸੁਣਾਈ ਆ।
ਇਹ ਤਾਂ ਹੀ ਕਹਿ ਰਹੀ ਹੈ, ਮਤਲਬ ਆਪਣੀ ਮੰਮੀ ਨੂੰ ਕਹਿ ਰਹੀ ਹੈ ਵੀ ਮੇਰੇ ਵੀਰ ਨੂੰ ਭੇਜ ਦੇ ਵੀ ਸਾਵਣ ਆ ਗਿਆ।
ਹੂੰ
ਕੁੜੀ ਕਹਿੰਦੀ ਆ ਵੀ ਮੇਰੇ ਵੀਰ ਨੂੰ ਭੇਜ, ਉਹ ਕਹਿੰਦੀ ਕਿੱਕਣ ਭੇਜਾਂ ਧੀਏ ਮੇਰੀ ਏ ਨੀ ਧੀਏ ਮੇਰੀ ਏ,
ਹਾਂ।
ਮੇਰੀ ਇਹ ਹਾਂ
ਹੂੰ।
ਨਦੀਆਂ ਨੇ ਰੋਕੇ ਚਾਰੇ ਰਾਹ
ਇਹ ਰੁਕੇ ਚਾਰ ਚਾਰੇ
ਆ
ਸਾਹਮਣੇ ਆ ਨਹੀਂ ਗਏ।
ਵੀ
ਸਾਹਮਣਾ
ਹਾਂ
ਨਦੀਆਂ ਬਹੁਤ ਆਈਆਂ ਹੋਈਆਂ।
ਨਦੀਆਂ ਨੂੰ ਛਿੰਝਾਂ ਨੀ ਕਟੋਰੇ ਮਾਏ ਮੇਰੀ ਏ ਮਾਏ ਮੇਰੀ ਏ,
ਹਾਂ
ਹਾਂ
ਵੀਰ ਨੂੰ ਲਵਾਨੀ ਲਿਖਾ
ਹੂੰ,
ਲਿਖਾ
ਸਾਹਮਣੇ ਆ ਗਏ।
ਹਾਂ, ਵੀ ਮੈਂ ਆਪੇ ਪਾਰ ਕਰਾ ਲੂੰਗੀ, ਤੂੰ ਭੇਜ ਦੇ।
ਹਾਂ ਭੇਜ ਦੇ।
ਭੇਜ ਦੇ। ਹਾਂ,
ਸਹੀ ਗੱਲ ਹੈ, ਸਹੀ ਗੱਲ।
ਅੱਛਾ, ਸਾਉਣ ਮਹੀਨਾ ਸ਼ੁਰੂ ਹੋ ਗਿਆ, ਇਸ ਕਰਕੇ ਤਾਈ ਦੇ ਵੀ ਅੰਦਰ ਬੋਲੀਆਂ
ਸਮਝ ਗਈ?
ਗੋਲੇ ਜਿਹੇ ਉੱਠ ਰਹੇ ਆ।
ਉੱਠ ਰਹੇ ਆ। ਇੱਕ ਵੀਡੀਓ ਪਹਿਲਾਂ ਬਣਾਈ ਤੀ, ਤਾਈ ਨੂੰ ਕਹਿ ਕੇ ਆਈ ਤੀ ਭਾਈ ਮੈਂ ਵੀ ਤਾਈ ਹੋਰ ਯਾਦ ਕਰਿਓ, ਤਾਂ ਤਾਈ ਪਹੁੰਚ ਗਏ। ਤਾਈ ਕਹਿੰਦੀ ਲੈ ਪੁੱਤ, ਤੂੰ ਮੈਨੂੰ ਕਹਿ ਕੇ ਆਈ ਆ ਵੀ ਲੈ ਚੱਕ ਬੋਲੀ ਸਾਉਣ ਦਾ ਗੀਤ
ਸਾਉਣ ਦਾ ਗੀਤ ਗਾ ਦੇ ਕੋਈ। ਸਾਉਣ ਦੀਆਂ ਤੀਆਂ ਚੜੀਆਂ ਨੀ।
ਸੁਣਾ ਦੇ ਤਾਈ। ਤਾਈ ਨੂੰ ਬਥੇਰੇ ਆਉਂਦੇ ਆ।
ਨਹੀਂ, ਮੈਂ ਤਾਂ ਬਈ ਹੁਣ ਤਾਂ ਹੁਣ ਨਹੀਂ ਦਿਮਾਗ ਹੈਗੇ।
ਹੂੰ
ਹਾਂ।
ਆਪ ਦੋ ਖਾਦ ਆਏ ਤੇ ਉਹ ਵੀ ਇੱਕ ਵੀ ਭੁੱਲ ਗਈ।
ਕਰ ਲੋ ਕੀ ਨੂੰ ਭਾਂਡਾ, ਇੱਕ ਵੀ ਭੁੱਲ ਗਈ।
ਹੋਰ ਕੀ,
ਆ ਵੀਰਾ ਮੱਝੀ ਨੂੰ ਸੰਗਲ ਫੜਾ ਦੇ, ਭਾਬਾ ਬਾਵੇ ਮੱਥੇ ਤੂੜੀਆਂ।
ਇਹ ਤਾਂ ਕੱਲ ਕਹਿਤਾ।
ਆ ਤਾਂ ਸੁਣਾ ਦੋ।
ਕੱਲ ਕਹਿ ਦਿੱਤਾ।
ਕੱਲ ਕਹਿਤਾ ਤਾਂ ਉਹ ਬਣ ਗਈ ਤੀ ਵੀਡੀਓ ਉਹ।
ਅੱਛਾ ਅੱਛਾ, ਹਮ, ਹੋਰ ਥੋੜੇ ਨਾ ਸਾਉਣ।
ਹੂੰ ਆਉਂਦੇ ਮੇਰੀ ਮੰਮੀ ਨੂੰ ਵੀ ਆ, ਬਸ ਉਹ ਮਿੰਨੀ ਜਿਹੀ ਬਣ ਜਾਂਦੀ, ਮੈਂ ਨਹੀਂ ਸੁਣੀ।
ਹਾਂ, ਇਹ ਮਿੰਨੀ ਜੀ ਤੇ ਨੀਵਾਂ ਹੋ ਜਾਣੀ ਦੀ।
ਇਹ ਸਾਡੇ
ਤਾਈ
ਹੈਂ।
ਜਾ ਨਾ।
ਮੈਨੂੰ ਨਹੀਂ ਆਉਂਦੇ।
ਜਦ ਮੇਰੇ ਪਾਪਾ ਨੇ ਥੋੜਾ ਜਿਹਾ ਕਿਤੇ ਗਲਤ ਹੋ ਜਾਂਦਾ, ਨਹੀਂ ਤੁਹਾਨੂੰ ਨਹੀਂ ਆਉਂਦਾ ਨੇਤਰ ਸਿੰਘ, ਮੈਂ ਸੁਣਾਉਣੀ ਆ, ਐ ਕਰਦੀ ਹੁੰਦੀ ਆ।
ਹਾਂ, ਇਹ ਤਾਂ ਹੈ, ਸਾਡੇ ਸਾਹਮਣੇ ਨੀ ਸੁਣਾਉਣਾ ਭਾਈ।
ਹਾਂ, ਸ਼ਰਮ ਦੀ ਆ ਥੋੜੀ ਜਿਹੀ, ਕਿਆ ਕਰੇ।
ਹਾਂ, ਠੀਕ ਹੈ।
ਹੂੰ ਆ
ਹੋਰ ਭਾਈ, ਉਡੀਕਦੇ ਆ ਭਾਈਆਂ ਨੂੰ ਅਗਲੇ।
ਉੱਚੇ ਨੀਵੇਂ ਟਾਹਲੀਆਂ ਵੀਰਾ ਮੇਰਿਆ, ਵੀਰਾ ਮੇਰਿਆ ਵੇ, ਝੂਟਣ ਦੇਣੇ ਦੋ ਜਾਣੇ ਵੇ, ਝੂਟਣ ਜਾਣੇ ਦੋ ਜਾਣੇ, ਉਥੇ ਚਕਨਾ ਚੂਰ ਹੋ ਗਏ ਵੀਰਾ ਮੇਰੀਆ।
ਲੀਆਂ ਜਾਣੇ ਨੀਆਂ ਹੋ ਜਾਣੇ ਹੋ ਜਾ
ਉੱਚੇ ਨੀਵੇਂ ਟਾਹਲੀਆਂ ਵੇ ਵੀਰਾ ਮੇਰਿਆ, ਝੂਟਣ ਦੋ ਜਾਣੇ।
ਮੇਰਿਆ ਝੂਟਣ ਜਾਣੇ।
ਹੂੰ
ਅਹ ਹੇਠ ਤਪੇ ਤੰਦੂਰ ਮਾਹੀਆ, ਹੇਠ ਤਪੇ ਤੰਦੂਰ ਮਾਹੀਆ,
ਹੂੰ
ਆਇਆ
ਉੱਪਰ ਗਿਣ ਗਿਣ ਲਾਵਾਂ ਰੋਟੀਆਂ, ਕੋਈ ਪਰ ਪਰ ਪਾਵਾਂ ਪੂਰਵੇ। ਸੱਸੀ ਦੇ ਜਾਏ ਖਾ ਗਏ ਵੇ ਕੋਈ ਅੰਬੜੀ ਜਾਏ ਦੂਰ ਮਾਹੀਆ, ਬੇਲੀਆ ਵੇ ਕੋਈ ਅੰਬੜੀ ਜਾਏ ਦੂਰ ਵੇ।
ਯਾ ਵੇ ਹਾਂ, ਲੰਬੀ ਹੇਕ ਵਾਲੇ ਗੀਤ ਆ ਬਹੁਤ ਵਧੀਆ ਤਾਂ ਤਾਈ ਮੈਂ ਕਹਿੰਦੀ ਆਹ ਇੱਕ ਨੰਬਰ ਲਈ ਇਹ ਜਿਹੇ ਗਾਣੇ ਤਾਈ ਦੋ ਤਿੰਨ ਹੋਰ ਯਾਦ ਕਰ ਲਈ।
ਹਾਂ, ਬਹੁਤ ਵਧੀਆ ਤਾਈ ਨੇ ਬਣਾਇਆ। ਇਹੋ ਜਿਹੇ ਤਾਈ ਹੇਕ ਵਾਲੇ ਤਾਂ ਅਗਲਾ ਤਰਸਦਾ ਸੁਣਨ ਨੂੰ।
ਤਰਸਦਾ ਤਾਈ, ਇਹ ਜਿਹੇ ਦੋ ਚਾਰ ਗਾਣੇ ਹੋਰ ਯਾਦ ਕਰੀ, ਠੀਕ ਆ? ਹਲੇ ਨਹੀਂ, ਹਲੇ ਚੱਲ ਮੈਨੂੰ ਪਤਾ ਤੁਹਾਡਾ ਹੋਰ ਪਾਸੇ ਵੀ ਦਿਮਾਗ ਘੁੰਮਦਾ ਹੁੰਦਾ, ਫੇਰ ਆ ਜੀ ਕਿਸੇ ਦਿਨ।
ਉੱਚੇ ਨੀਵੇਂ ਟਾਹਲੀਆਂ ਕ ਵਿੱਚ ਗੁਜਰੀ ਦੀ ਪੀਂਘ ਮਾਹੀਆ, ਆਹ ਭੁੱਲ ਗਈ ਮੈਂ ਕਹਿਣਾ।
ਹਾਂ, ਆਪੇ ਸੁਣਾ ਦੇ, ਸੁਣਾ ਦੇ, ਸੁਣਾ ਦੇ, ਸੁਣਾ ਦੇ।
ਹਾਂ,
ਉੱਚੇ ਨੀਵੇਂ ਟਾਹਲੀਆਂ ਵੇ ਕੋਈ ਵਿੱਚ ਗੁਜਰੀ ਪੀਂਘ ਮਾਹੀਆ, ਬੇਲੀਆ ਵੇ ਕੋਈ ਵਿੱਚ ਗੁਜਰੀ
ਵਿੱਚ ਗੁਜਰੀ ਦੇ ਇੰਗਵਈਆ
ਜੁੜੀ ਦੇ
ਦੀ ਪੀਂਘ ਵੇ।
ਇੰਗਵੇ
ਝੂਟ ਚਟੇਂਦੇ ਦੋ ਜਣੇ ਵੇ ਕੋਈ ਹੋਵੇ ਚਕਨਾ ਚੂਰ ਮਾਹੀਆ, ਬੇਲੀਆ ਵੇ ਕੋਈ ਹੋਵੇ ਚਕਨਾ ਚੂਰ ਵੇ।
ਚੁ
ਵੇ। ਵਾਹ ਤਾਈ ਵਾਹ, ਮੈਂ ਕਹਿੰਦੀ ਜਿਹੜੇ ਕਾਲਜਾਂ 'ਚ ਉਹ ਹੁੰਦੇ ਨਾ ਆਂਟੀ ਪ੍ਰੋਗਰਾਮ, ਤਾਈ ਨੂੰ ਬਣਾਵੇ ਜੱਜ।
ਹਾਂ, ਜੱਜ, ਹਾਂ।
ਤਾਈ ਨੇ ਜਦੇ ਫੜ ਲੈਣੀ, ਨਾ ਕੁੜੀਏ ਤੇਰਾ ਬੋਲ ਆ ਆਏਂ ਤਾਂ ਆਏਂ ਹੋਣਾ ਚਾਹੀਦਾ ਤਾਂ, ਜਦੇ ਕਹਿਣਾ ਤਾਈ ਨੇ। ਹਮ, ਹਮ।
ਐ ਤੂੰ ਜੈਸਮੀਨ, ਤੂੰ ਹੋਰ ਗੱਲਾਂ ਦੀ ਗੱਲਾਂ, ਤੇਰੇ ਵਿਆਹ ਨੂੰ ਦੇਖੀ ਤੂੰ ਕਿਆ ਹੋਣਾ ਤਮਾਸ਼ੇ ਇੱਥੇ।
ਜਾ ਤੇਰੀ ਮਾਂ ਖਬਰਾਂ ਕਿੱਥੇ ਹੋਣਾ,
ਲੈ ਤਾਈ ਆਏਂ ਕਾਹਤੇ ਕਹਿਨੀ ਆ?
ਕੋਈ ਪਤਾ ਨਹੀਂ ਤੀ
ਨਾ ਨਾ ਤਾਈ, ਆ ਨਹੀਂ ਜਾਂਦੇ ਹੁੰਦੇ।
ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ, ਮੰਨਦੀ ਹੈ ਗੱਲ ਇਹ?
ਅਰੇ ਤਾਂ
ਹਾਂ, ਉਹ ਤਾਂ
ਤਾਈ ਮੰਨਦੀ ਹੈ ਗੱਲ?
ਹੈ,
ਜਿੱਥੇ ਮਾਲਕ ਰੱਖਦਾ ਰਹਿਣਾ ਪੈਂਦਾ।
ਇਹ ਤਾਂ ਗੱਲ।
ਬਸ ਫਿਰ।
ਜੇ ਮਾਲਕ ਨੇ ਰੱਖਿਆ ਤਾਂ ਹੀ ਕੰਧੀ ਕਰੀ।
ਉਹ ਲੈ ਕਾਹ ਤੇ ਅੰਨੀ ਲੈ, ਅੰਨੀ ਅੰਨੀ ਦੀ ਗੱਲ ਸੁਣ ਲੈ ਹੁਣ, ਤਾਂ ਹੀ ਤੂੰ ਉਰੇ ਬੈਠੀ ਐ। ਅੰਨੀ ਦੀ ਅੰਨੀ ਨਹੀਂ ਕਹਿਣਾ ਹੈਗਾ, ਦਿਖਦਾ ਦੇਖਣ ਵਾਲਾ ਅੱਖਾਂ ਪਰਮਾਤਮਾ ਹੈ।
ਅੱਛਾ,
ਤੇਰੇ ਨਾਲ
ਹਾਂ
ਉਹ ਸਤਿਗੁਰ।
ਪਰਮਾਤਮਾ ਸਾਈ ਹੋਇਆ ਵਾ। ਕਿਉਂ ਨਹੀਂ ਆਂਟੀ, ਠੀਕ ਨਹੀਂ ਗੱਲ?
ਹਾਂ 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 ਹਾਂ
ਨਹੀਂ ਕਿਹਾ ਤੁਸੀਂ ਜਾਂਦੇ ਚੁਲਦੇ ਫਿਰਦੇ ਨਹੀਂ ਕਿਹਾ ਨਹੀਂ
ਕਿਆ
ਹਾਂ ਹਾਂ ਹਾਂ
ਹੈਗਾ, ਸਾਨੂੰ ਨਾਲੋਂ ਜ਼ਿਆਦਾ ਫਰੈਸ਼ ਆ ਤੁਸੀਂ।
ਕਿਆ ਘਾਟ ਆ?
ਹਾਂ
ਘਾਟ ਦੱਸ ਕੇ ਆਏ।
ਇੱਕ ਵਾਰ ਕੱਲ੍ਹ ਇੱਕ ਭਾਈ ਆਇਆ,
ਹਾਂ
ਹੂੰ
ਮੈਨੂੰ ਕਹਿੰਦਾ, ਡ- ਕੱਪੜੇ ਵੇਚਦਾ ਫਿਰਦਾ ਤਾ ਬੰਦਿਆਂ ਦੇ ਸੂਟ, ਕਹਿੰਦਾ ਮਾਤਾ ਤੇਰੀ ਜਾਨ ਤਾਂ ਹੈ ਨਹੀਂ, ਕਹਿੰਦਾ ਤੇਰਾ ਬੋਲ ਕਿੱਡਾ।
ਹਾਂ ਹਾਂ ਹਾਂ
ਹੂੰ
ਹਾਂ।
ਮੈਂ ਤਾਂ ਬੋਲ ਮੇਰਾ ਲੈਣਾ।
ਹੂੰ ਉਸ ਵੀ ਆ। ਦੇਖੋ, ਪਰਮਾਤਮਾ ਹੀ ਕਰਦਾ ਜੋ ਕਰਦਾ, ਮਾੜਾ ਚੰਗਾ, ਠੀਕ ਆ?
ਉਹ ਤਾਂ ਅੱਠ ਭੈਣ
ਹਾਂ,
ਪਤਾ ਕੀ ਗੱਲ ਆ, ਉਹਨੂੰ ਫਿਕਰ ਆ ਸਭ
ਭਾਈ ਤੇ ਅਸੀਂ, ਹੈ
ਉਹਨੂੰ ਫਿਕਰ। ਹਾਂ
ਦਾ, ਠੀਕ ਆ ਗੱਲ।
ਕੁੜੀ, ਅੱਠ ਭੈਣ ਭਾਈ ਤੇ ਅਸੀਂ, ਅੱਠਾਂ 'ਚ ਮੇਰੇ ਹੀ ਦੀਦੇ ਖੋਣੇ ਤੇ ਕਿਤੇ ਰੱਬ ਨੇ
ਹਾਂ ਹਾਂ।
ਉਹ ਪਤਾ ਕੀ ਗੱਲ ਕਿਆ ਹੁੰਦਾ ਕਿ ਪਿਛਲੇ ਯੁੱਗ ਦਾ,
ਖਬਰਾਂ ਕਿਆ ਬੁਰਾ ਕਰਿਆ ਹੈ ਤਾਂ ਪਿੱਛੇ।
ਹਾਂ ਨਹੀਂ
ਹਾਂ
ਠੀਕ ਨੀ, ਇਹ ਨਹੀਂ ਹੁੰਦਾ।
ਤਾਈ,
ਇਹ ਮੈਂ ਹੁਣ ਇੱਕ ਗੱਲ ਕਹਾਂ, ਬੁਰਾ ਸਾਨੂੰ ਲੱਗਦਾ,
ਹਾਂ,
ਹਾਂ
ਉਹਨੇ ਚੰਗਾ ਕਰਿਆ ਤਾਈ, ਇਹ ਚੰਗਾ ਕਰਿਆ।
ਇਹ
ਕਿਆ ਪਤਾ ਕੋਈ ਇਹੋ ਜੀ ਵਾਪਰਨੀ ਤੀ ਘਟਨਾ ਜਿਹੜੀ ਤੈਨੂੰ ਨਹੀਂ ਤੀ ਦਿਖਾਉਣੀ
ਨਹੀਂ ਮੈਂ ਤੁਹਾਨੂੰ ਇੱਕ ਗੱਲ
ਗੱਲ ਸੱਚੀ ਹੈ।
ਹੋਣੀ ਤੀ ਇਹ।
ਗੱਲ ਦੱਸਦੀ ਆ ਤਾਈ, ਮੇਰੀ ਗੱਲ ਸੁਣੋ।
ਹਾਂ
ਮੇਰਾ ਨਾਨਾ ਤਾਂ ਇੱਕ, ਮਤਲਬ ਜਿਹੜਾ ਨਾਨੇ ਦਾ ਭਾਈ ਤਾ, ਉਹ ਫੌਜੀ ਤਾ।
ਹਾਂ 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 ਹਾਂ,
ਉਹ ਫੌਜੀ ਦੇ ਨਾ ਅੱਖਾਂ ਦੇ ਉੱਪਰ, ਮਤਲਬ ਜਦੋਂ ਲੜਾਈ ਹੋਈ, ਅੱਖਾਂ ਦੇ ਉੱਪਰ ਬਰਫ਼ ਗਿਰ ਗਈ।
ਬੂਰ ਪੈ ਗਿਆ। ਹਾਂ, ਅੱਛਾ,
ਹਾਂ
ਗੱਡੀ ਗਿਰ ਗਈ ਨਾ, ਗੱਡੀ ਚਲਾਉਣ ਤੇ ਫੌਜੀਆਂ ਦੀ
ਹਾਂ ਹਾਂ ਹਾਂ
ਹਾਂ,
ਗੱਡੀ ਗਿਰੀ ਹੋਈ, ਬਰਫ਼ ਗਿਰ ਗਈ, ਉਹਦੇ ਕਰਕੇ ਉਹ ਅੰਨੇ ਹੋ ਗਏ।
ਹਾਂ
ਹਾਏ,
ਅੰਨੇ ਹੋਏ ਵੀ ਉਹ ਕਾਫੀ ਟਾਈਮ ਚੱਲ ਬੈਠੇ ਰਹੇ।
ਹਾਂ
ਤਾਈ ਉਹ ਉਹਨਾਂ ਨੇ ਜਿਹੜਾ ਪਹਿਲਾਂ ਰਸਤੇ ਸਾਰੇ ਦੇਖੇ ਹੋਏ ਤੇ ਰਿਸ਼ਤੇਦਾਰੀਆਂ ਨੂੰ ਆ ਜਾਂਦੇ ਆ, ਆ ਜਾਂਦੇ ਆ, ਉਹ ਸਾਰੇ ਰਸਤੇ ਜਾਣਦੇ ਤੇ ਉਹ
ਜਾਂਦੇ, ਹਾਂ ਹਾਂ,
ਹਾਂ
ਉੱਕਣੇ ਉੱਕਣੇ ਪਹੁੰਚ ਜਾਂਦੇ ਤੇ।
ਉਹੀ ਰਸਤੇ ਨੂੰ ਜਾਂਦਾ ਰਿਹਾ, ਦੇਖ ਲੈ,
ਔਰ ਫੇਰ ਅੱਛਾ ਸਾਡੇ ਰਿਸ਼ਤੇਦਾਰੀ ਦੇ ਵਿੱਚ ਜਿੱਕਣਾ ਵੀ ਮਤਲਬ ਮੇਰੇ ਨਾਨਕੇ ਪ੍ਰੋਗਰਾਮ ਹੋਇਆ, ਨੇਤਰ ਨੂੰ ਨਾਲ ਲੈ ਕੇ ਰਿਸ਼ਤੇਦਾਰੀਆਂ 'ਚ ਆਪ ਕਾਰਡ ਵੰਡੇ ਵੀ ਫਲਾਣੇ।
ਹਾਂ, ਹੂੰ,
ਨੇਤਰ ਨੂੰ ਤਾਂ ਨਹੀਂ ਤਾਂ ਪਤਾ ਵੀ ਨਵੇਂ ਨਵੇਂ ਨੂੰ ਕਿੱਥੇ ਪਤਾ ਹੁੰਦਾ ਵੀ ਰਿਸ਼ਤੇਦਾਰੀ ਕਿੱਥੇ ਆ ਕਿੱਥੇ ਨਹੀਂ।
ਹਾਂ ਹਾਂ ਹਾਂ,
ਆਪ ਰਿਸ਼ਤੇਦਾਰੀਆਂ ਆਪ ਆਪਣੇ ਆਪ ਘਰ ਲੈ ਕੇ ਜਾਂਦੇ ਤੇ ਵੀ ਆ ਫਲਾਣੇ ਦਾ ਘਰ ਆ ਇੱਥੇ ਆ,
ਦੇਖ ਲੈ, ਦੇਖ ਲੈ
ਹੈ।
ਦੇਖ ਲਓ ਤੁਸੀਂ।
ਫੇਰ।
ਹੁਣ ਮੈਂ ਤੱਕ ਨਾ ਹੀ ਫਿਰੀ ਜਾਂਦੀ ਆ, ਧੁੱਪ ਛਾਂ
ਹਾਂ
ਹਾਂ, ਤੁਹਾਡੀ ਤਾਂ ਇੰਨੀ ਕੁ ਨਿਗਾਹ ਹੈਗੀ ਉਹ ਆ, ਉਹਨਾਂ
ਮਾੜੀ ਜੀ ਦਿਖਦੀ ਆ। ਹਾਂ,
ਹਾਂ,
ਦੀ ਤਾਂ ਬਿਲਕੁਲ ਵੀ ਨਹੀਂ ਸੀ।
ਅੱਛਾ ਜੀ।
ਹਾਂ, ਜਮਾ ਹੀ ਨਿਗਾਹ ਖਤਮ ਸੀ।
ਖਤਮ ਤੇ।
ਹੁਣ ਮੈਨੂੰ ਕਹਿੰਦੇ ਲੈ ਤੂੰ ਤੁਰ ਪਈਆਂ ਕੱਲੀ ਮਰਨਾ ਜਾਈ।
ਹਾਂ
ਮੈਂ ਜੇ ਮਰਨਾ ਤਾਂ ਘਰ ਬੈਠੇ ਨੇ ਵੀ ਮਰ ਜਾਣਾ
ਹਾਂ
ਹਾਂ
ਕਿ ਨਹੀਂ?
ਹਾਂ
ਨਹੀਂ, ਹੁਣ ਜਿਹੜਾ ਤੁਹਾਨੂੰ ਇਹ ਗੱਲ ਕਹਿੰਦਾ, ਉਹਨੂੰ ਹਮਦਰਦੀ ਆ ਵੀ ਸਾਡੀ ਤਾਈ ਨੂੰ ਕੁਝ ਹੋਵੇ ਨਾ।
ਹਾਂ
ਉਸ ਬੰਦੇ ਨੂੰ ਹਮਦਰਦੀ ਆ ਤਾਈ, ਜਿਹੜਾ ਤੈਨੂੰ ਐਂ ਕਹਿੰਦਾ ਵੀ ਘਰ ਬੈਠ ਜਾ ਭਾਈ, ਕੁਛ
ਹਾਂ,
ਹਾਂ
ਸੱਟ ਪੇਟ ਨਾ ਲਵਾ ਲਈ।
ਵੀ ਸੱਟ ਫੇਟ ਨਾ ਵੱਜੇ, ਚਲੋ ਉਹ ਵੀ ਗੱਲ ਠੀਕ ਆ।
ਹਾਂ,
ਬਾਕੀ ਕਹਿੰਦੇ ਉਹਨੇ ਜਦ ਜਿੰਨੇ ਕੁ ਸਾਹ ਲਿਖੇ ਉਹ ਤਾਂ ਲੈਣੇ ਹੀ
ਉਹ
ਉਹ ਤਾਂ ਲੈਣੇ ਲੈਣੇ।
ਲੈਣੇ ਆ।
ਤਾਂ ਲੈਣੀ ਨੇ ਧੀਏ,
ਭੁਗਤਣੀ ਪੈਣੇ ਆ।
ਜਦੋਂ ਹੋਣੀ ਨਹੀਂ ਆਉਣਾ, ਉਹਨੇ ਦੇਖਣਾ ਨਹੀਂ ਹੈਗਾ ਵੀ
ਪਤਾ ਕਿਆ ਗੱਲ ਆ, ਜਿਹੜੀ ਨੇ ਜੇ ਹੁਣੇ ਨੇ ਆਉਣਾ ਤਾਂ ਸੱਤ ਜਿੰਨੇ ਦੇ ਅੰਦਰ ਤੇ ਵੀ ਲੈ ਜਾਣਾ,
ਹਾਂ,
ਲੈ ਜਾਣਾ।
ਹਾਂ,
ਸਹੀ ਗੱਲ ਆ।
ਠੀਕ ਨੇ, ਜਿੰਨੇ ਮਰਜ਼ੀ ਲੋਕ ਲੈ।
ਸਹੀ ਗੱਲ ਆ।
ਸ਼ਾਂਤੀ ਬੀਬੀ ਆ, ਹੁਣ ਜਾਂਦੀ ਉਹ, ਚਾਹੇ ਮੈਂ ਆ, ਚਾਹੇ ਜਾਂਦੇ ਨੂੰ ਕੁਛ ਹੋ ਜੇ, ਚਾਹੇ ਅਸੀਂ ਜਿੰਨਾ ਮਰਜ਼ੀ ਉਰੇ ਬੈਠੀਆਂ ਰਹੀਏ ਅੰਦਰ, ਹੁਣ ਤਾਂ ਫਿਰ ਵੀ ਹੋ ਜਾਣਾ,
ਹਾਂ, ਉਹ ਤਾਂ ਜਿੰਨੇ ਸਾਹ ਪਰਮਾਤਮਾ ਨੇ ਲਿਖੇ ਉਹ ਤਾਂ
ਹਾਂ,
ਲੈਣੇ ਉਹ ਤਾਂ ਹੋਣੇ
ਜਿਸ
ਹੋਣੇ ਹੀ ਹੋਣੇ।
ਆ।
ਟਾਈਮ ਉਹਨੇ ਆਪਣੀ ਚੀਜ਼ ਲੈਣੀ ਹੈ, ਲੈਣੀ ਓ ਆ।
ਚੰਗਾ ਬਾਈ, ਚੰਗਾ ਪੁੱਤ।
ਅੱਛਾ
ਹਾਂ ਹਾਂ ਹਾਂ
ਕੋਈ ਨਾ ਕੋਈ ਤਾਂ ਚਾਹ ਚਾਹ ਬਣਾਈਏ।
ਅੱਛਾ ਅੱਛਾ ਅੱਛਾ, ਚਲੋ ਚਲੋ।
ਨਾ,
ਹਾਂ,
ਹਾਂ, ਉਹਨਾਂ ਤਾਂ ਕੋਈ ਨਾ ਕੋਈ ਬਹਾਨਾ ਲੈਣਾ ਹੀ
ਸ਼ਾਮ ਮੈਂ ਜਦ ਪੀ ਲਈ
ਸਾਨੂੰ ਪਹਿਲਾਂ ਵੀ ਨੀ ਤਾਂ ਮੰਨਦੇ।
ਆ, ਕੋਈ ਨਾ ਕੋਈ ਬਹਾਨਾ ਲੈਣਾ ਹੀ ਆ ਉਹਨੇ ਬਾਈ।
ਨਾ।
ਬਸ ਜੀ
ਹਾਂ ਤਾਂ ਆਂਟੀ ਨਾਲ
ਆਉਂਦੇ। ਉਹਨੇ ਆਪਣੇ ਸਿਰ ਬਾਹਰੋਂ ਨਹੀਂ ਲੈਂਦਾ।
ਦੇਖੋ ਮੇਰੀ ਗੱਲ, ਚੜਾਵੇ ਤਾਂ ਆਪ ਲਿਜਾਵੇ ਆਪ,
ਹਾਂ,
ਉਹੀ ਗੱਲ ਆ, ਉਹ ਆਪਣੇ ਸਿਰ
ਬਹਾਨਾ ਹੋ ਜਾਂਦਾ, ਬੁਖਾਰ ਦਾ ਬਹਾਨਾ ਹੋ ਜਾਂਦਾ।
ਹਾਂ।
ਬਾਹਰੋਂ ਨਹੀਂ ਲੈਂਦਾ।
ਆਪ ਨਹੀਂ ਵੀ ਜਾਂਦਾ। ਹਾਂ ਵੀ ਹੁਣ ਦੇਖ, ਕਿਸੇ ਨੂੰ ਅਟੈਕ ਹੋ ਗਿਆ, ਲਿਜਾਣਾ ਹੁੰਦਾ ਉਹਨੇ,
ਹਾਂ,
ਲਿਜਾਣਾ ਹੁੰਦਾ ਬਸ।
ਠੀਕ ਨੀ? ਕਿਸੇ ਦਾ ਐਕਸੀਡੈਂਟ ਹੋ ਗਿਆ, ਉਹ ਲਿਜਾਣਾ ਹੁੰਦਾ।
ਹਾਂ,
ਜਾਣੀ ਆਪਣੇ ਸਿਰਾਂ ਨਹੀਂ ਉਠਾਉਣਾ ਲੈਂਦਾ ਪਰਮਾਤਮਾ।
ਬਸ ਉਹ ਗੱਲ ਬਣਾ ਦਿੰਦੇ ਆ ਇੱਕ ਵੀ ਐਕਣਾ ਹੋ ਗਿਆ, ਬਸ ਜਾਣਾ ਹੁੰਦਾ ਜਿੰਨੇ ਕੁ ਸਾਹ ਲਿਖੇ ਆ ਉਹਨਾਂ।
ਹਾਂ ਬਸ, ਹਾਂ ਬ- ਹਾਂ ਜਾਣਾ ਤਾਂ ਉਹ ਪਤਾ ਕੀ ਗੱਲ, ਜਾਣਾ ਤਾਂ ਹੈ ਹੀ ਉਹ ਆ, ਅਸਲੀ ਗੱਲ ਤਾਂ ਉਹੀ
ਹਾਂ, ਜਾਣਾ।
ਅੱਜ ਪਤਾ ਕਿਆ ਹੋਇਆ?
ਆ।
ਪਾਪਾ ਨੇ ਪਹਿਲਾਂ ਵੀਡੀਓ ਬਣਾ ਲਈ, ਕਹੀ ਕੇ ਸਾਰਿਆਂ ਨੂੰ ਕੱਟਾ ਹੋਇਆ ਜੀ, ਕੱਟਾ ਹੋਇਆ ਜੀ।
ਹਾਂ ਹਾਂ
ਅਸੀਂ ਉੱਪਰ ਆ ਕੇ ਬਾਅਦ ਚੋਂ ਕਹਿੰਦੇ ਕੱਟੀ ਹੋਈ ਆ।
ਅੱਛਾ।
ਸਾਨੂੰ ਹੋਰ ਦੁੱਗਣੀ ਖੁਸ਼ੀ ਹੋ ਗਈ।
ਹਾਂ, ਨਾ ਫੇਰ
ਸਾਨੂੰ ਮੰਮੀ ਗਾਲਾਂ ਕੱਢੇ, ਤੇਰੇ ਬਾਪ ਨੂੰ ਕੁਛ ਨਹੀਂ ਪਤਾ ਲੱਗਦਾ, ਆਏ ਆ ਤੇਰਾ ਬਾਪ ਉਹ ਬਾਪ।
ਹਾਂ
ਮੈਂ ਕਿਹਾ ਤੂੰ ਬੀਬੀ ਹੋਈ ਆ, ਵਧਾਈ
ਪਹਿਲਾਂ ਉਹਨਾਂ ਨੂੰ ਪਤਾ ਨਹੀਂ
ਫਿਰ ਪਾਰਟੀ,
ਜਾਂਦੀ ਆ।
ਇੱਕ ਘੰਟੇ ਬਾਅਦ ਪਤਾ ਲੱਗਿਆ ਵੀ ਕੱਟੀ ਬੱਚੀ।
ਫਿਰ ਪਾਰਟੀ ਪੂਲਟੀ ਤਾਂ ਕਰੀ ਨੀ।
ਪਾਰਟੀ ਦੱਸੋ ਕਿਆ ਖਾਣਾ ਖਾ ਲੈਂਦੇ, ਮੈਂ ਰੈਸਿਪੀ ਬਣਾਉਂਗੀ, ਉਹੀ ਤੁਹਾਨੂੰ ਖਿਲਾਉਂਗੀ।
ਪਾਰਟੀ ਦੱਸੋ ਕਿਆ ਖਾਣਾ ਹੈ?
ਮੈਂ ਕਹਿੰਦਾ ਕਹਿੰਦੀ ਵੀ ਵਧਾਈਆਂ ਤਾਂ ਤਾਂ ਹੀ ਤਾਂ ਫਿਰ ਉਹੀ ਤਾਂ ਗੱਲ ਆ ਵੀ ਪਾਰਟੀ ਕਰੋ ਭਾਈ, ਵਧਾਈਆਂ ਹੋ ਗਈਆਂ।
ਤੁਸੀਂ ਆਓ ਪਹਿਲਾਂ, ਸ਼ਗਨ ਤਾਂ ਦੇ ਕੇ ਜਾਓ।
ਮੈਨੂੰ ਹੁਣ ਆਏ ਦੱਸੋ, ਮੇਰੇ ਹੱਥ ਦੀ ਕੋਈ ਚੀਜ਼ ਖਾਣੀ ਹੈ ਕਿ ਬਾਹਰ ਦੇ ਹੱਥ ਦੀ ਖਾਣੀ ਹੈ?
ਭਾਈ ਜੋ ਮਰਜ਼ੀ ਦੇਖ ਲਓ, ਹੁਣ ਤੁਸੀਂ ਆਪ ਸੋਚੋ।
ਸਾਨੂੰ ਗੁੜ ਦੀ ਰੋੜੀ ਖਿਲਾ ਦੇ।
ਹਾਂ
ਸਾਨੂੰ ਗੁੜ ਦੀ ਰੋੜੀ ਖਿਲਾ ਦੇ।
ਹੋਰ ਕਿਆ।
ਤਾਏ ਤੇਰੇ ਆਏ
ਹਾਂ,
ਵਧਾਈਆਂ ਤਾਂ ਵਧਾਈਆਂ ਹੀ ਆ ਭਾਈ, ਦੁੱਧ ਆਇਆ।
ਹਾਏ, ਦੁੱਧ ਆਇਆ।
ਨਹੀਂ, ਗੁੜ ਦੀ ਰੋੜੀ ਤੇ ਖੜਾ ਖੜਾ ਦਨੇ ਤਾਈ, ਉਹ ਮਾੜਾ ਮੋਟਾ ਸ਼ਗਨ ਤਾਂ ਦੇ ਕੇ ਜਾਓ।
ਹਾਂ ਭਾਈ, ਸਗਨ ਵੀ
ਉਹ ਭਾਈ ਸਗਨ ਹੁਣ ਸਾਨੂੰ ਕਿਹੜਾ ਪਤਾ ਤਾਂ, ਸਾਨੂੰ ਤਾਂ ਹੁਣ ਪਤਾ
ਲੈ ਸਾਗਰ,
ਸਗਨ ਵੀ ਤਾਂ ਬਣਦਾ।
ਲੈ।
ਦੇਖ ਤਾਈ ਕੱਢਦੀ ਸਗਨ।
ਲੈ ਲਿਆ ਭਾਈ ਬੀਬੀ ਦੇ ਦੇ ਲੈ।
ਤਾਈ ਮਜ਼ਾਕ ਕਰਦੇ ਅਸੀਂ ਤਾਂ।
ਨਹੀਂ ਤਾਈ ਤਾਂ ਚੱਲਦਾ ਫਿਰਦਾ ਮੈਂ ਕਿਹਾ।
ਲੈ ਆ ਗਿਆ ਕਰ।
ਕੱਲ ਨੂੰ ਕੱਲ ਨੂੰ ਭਾਈ ਕੱਲ ਨੂੰ ਭਾਈ ਸਗਨ ਦੇ ਦੂੰਗੇ।
ਆ ਦੇਖ ਬੈਂਕ,
ਹਾਂ
ਆ ਦੇ ਬੈਂਕ।
ਹਾਂ, ਪਤਾ ਤਾਂ ਹੁਣ ਲੱਗਿਆ ਸਾਨੂੰ ਵੀ ਭਾਈ ਕੱਟੀ ਹੋਈ ਆ।
ਹਾਂ, ਅਸੀਂ ਕਰਿਆ ਅਸੀਂ ਕਰਿਆ ਬਲਜਿੰਦਰ ਬੂਆ ਨੂੰ ਫੋਨ ਵੀ ਭੇਲੀ ਲੈ ਕੇ ਆਉਣਾ ਸੀ ਤੇਰੇ ਕੋਲ ਨੂੰ।
ਹਾਂ
ਹੈ ਕਹਿੰਦੀ ਕਿਆ ਹੋਇਆ, ਕਿਉਂ ਲੈ ਕੇ ਆਉਣੀ, ਕਿਆ ਗੱਲ ਹੋ ਗਈ? ਕਹਿੰਦੀ ਉਹ ਆਏ ਕਹੇ
ਜਾ ਭਾਈ
ਹਾਂ
ਸ਼ੁਭ ਕਹੀ ਜਾਵੇ ਪਾਪਾ ਦੇ ਕਾਕਾ ਹੋਇਆ, ਪਾਪਾ ਦੇ ਕਾਕਾ ਹੋਇਆ।
ਜਾ।
ਐ ਤੁਹਾਨੂੰ ਕਿਆ ਦੱਸਾਂ ਮੈਂ।
ਚੂਹੀ ਨਾਲ ਕਹੀ ਜਾਂਦੀ ਆ।
ਓਏ
ਤੇ ਮਨ ਪੁੱਛ ਲੈ ਵੀ ਕਿਆ ਹੈ ਤੁਹਾਡੇ, ਕਿੱਕਣਾ ਕਿਆ ਕਿੱਥੇ ਰਿਹਾ ਪਾਪਾ ਦੇ ਕਾਕਾ ਹੈ।
ਕਹਿੰਦੀ ਪਾਪਾ ਦੇ ਕਾਕਾ ਏ।
ਤੂੰ ਕੀ ਕਹਿੰਦੀ?
ਸ਼ੁਭ ਸਾਡੀ ਛੋਟੀ ਜੀ ਉਹ ਆਇਓ ਕਹੀ ਜਾਂਦੀ ਪਾਪਾ ਦੇ ਕਾਕਾ ਹੋਇਆ,
ਆਹੋ,
ਹਾਂ
ਪਾਪਾ ਦੇ ਕਾਕਾ ਏ, ਪਾਪਾ ਦੇ ਕਾਕਾ ਏ।
ਤੇ ਜਾ ਭਾਈ,
ਫਿਰ ਉਹਨੂੰ ਦੱਸਿਆ ਭਾਈ ਬਲਜਿੰਦਰ ਬੂਆ ਨੂੰ ਵੀ ਐ ਕਰਕੇ ਕੱਟੀ ਹੋਈ ਆ। ਕਹਿੰਦੀ ਆਜੋ ਆਜੋ, ਮੈਂ ਤੁਹਾਨੂੰ ਉਡੀਕਦੀ ਆ, ਰੋਟੀ ਪਾਣੀ ਤਿਆਰ ਕਰਦੀ, ਲਿਆਓ ਲਿਆਓ ਭੇਲੀ ਕਿਆ ਲੈ ਕੇ ਆਉਣੀ ਆ।
ਉਹ ਤਾਈ ਨਿਆਣੀ ਆ, ਉਹਨੂੰ ਵਿਚਾਰੀ ਨੂੰ ਕਿਆ ਪਤਾ।
ਉਹਨੂੰ ਬੱਚੇ ਨੂੰ ਕਿਹਾ ਕਰ।
ਉਹਨੂੰ ਕਿਆ ਪਤਾ ਤਾਈ, ਉਹ ਖੁਸ਼ ਹੋਈ ਫਿਰਦੀ ਆ ਸਵੇਰ ਦੀ, ਉਹਦੇ ਕੋਲੇ ਫਿਰਦੀ ਤੀ ਥੱਲੇ, ਹਾਈ ਨਾ ਹੋ ਜਵੇ ਕਹਿੰਦੀ ਤੇ ਹਾਈ ਨਾ ਹੋ ਜਵੇ।
ਹਾਂ, ਚੱਲ ਬੀਬੀ ਚੱਲੀਏ ਸ਼ਾਂਤੀ।
ਹਾਂ, ਚਲੋ ਜੀ।
ਚਲੋ, ਇਹਨਾਂ ਨੂੰ ਤਾਂ ਕਹਿਣਾ ਨਹੀਂ ਜਾਓ।
ਚਲੋ ਹਮ, ਆਹੋ ਫੇ ਅਸੀਂ ਕਾਹਤੇ ਕਹੀਏ ਤੁਹਾਨੂੰ ਜਾਓ।
ਅਸੀਂ ਕਦ ਕਹਿ
ਤੈਂ ਤਾਂ ਗੋਹਾ ਚੱਕਣਾ, ਮੈਂ ਤਾਂ ਵਿਹਲੀ ਆ।
ਹਾਂ
ਅਸੀਂ ਕਦ ਕਹੂੰਗੇ ਵੀ ਜਾਓ, ਅਸੀਂ ਤਾਂ ਕਹੂੰਗੇ
ਨਾ, ਮੈਂ
ਹਮ, ਭਾਈ
ਰਹੋ।
ਤਾਂ ਵਿਹਲੀ ਆ।
ਆਹੋ ਤਾਈ ਤਾਂ ਬੇਲੀ ਆ। ਚਲੋ ਜੀ ਵੀ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ ਫਿਰ। Okay, bye bye. ਤੇ ਇੱਧਰ ਸਾਡੀ ਜੀ ਚੂਹੀ ਖੜੀ ਆ ਪਾਪਾ ਜੀ ਦੇ ਕੋਲ, ਤੇ ਪਾਪਾ ਜੀ ਲੱਗੇ ਹੋਏ ਬੋਲੀ ਬਣਾਉਣ। ਪਹਿਲਾਂ ਆਟਾ ਭੁੰਨ ਹੁਣ। ਪਾਪਾ ਜੀ ਫਿਰ ਕਿਆ ਹੋਊਗਾ ਜੀ ਆਟਾ ਭੁੰਨ ਕੇ?
ਆਟਾ ਭੁੰਨ ਕੇ ਵਿੱਚ ਬੋਲੀ ਛੱਡ ਦੇਣੀ ਹੈ।
ਅੱਛਾ, ਦੁੱਧ ਪਾ ਦੇਣਾ ਉਹਦਾ ਹਨਾ।
ਹਾਂ, ਬਾਅਦ ਦੇਖੀ ਤੇ ਕਿਆ ਬਣਨਾ ਹੁੰਦਾ।
ਠੀਕ ਹੈ, ਓਕੇ ਠੀਕ ਹੈ। ਦੇਸੀ ਘੀ ਦੇ ਵਿੱਚ ਭੁੰਨਿਆ ਜੀ, ਠੀਕ ਹੈ।